ਦੋਸਤੋ, ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹ ਜ਼ਿਲ੍ਹਾ ਸੰਗਰੂਰ, ਪਿੰਡ ਧਨੌਲ, ਦਿੜਬ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਬੱਚੇ ਦੀ ਸਾਰੀ ਪੜ੍ਹਾਈ ਵਿੱਚ ਹੀ ਰਹਿ ਗਈ ਤੇ ਪਹਿਲਾਂ ਪਿਓ ਕਬੱਡੀ ਪਲੇਅਰ ਸੀ ਤਾਂ ਹੁਣ ਧੀ ਵੀ ਕਬੱਡੀ ਖੇਡਦੀ ਹੈ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ, ਛੱਤ ਵੀ ਡਿੱਗੀ ਹੋਈ ਹੈ। ਇੱਕ ਕਮਰਾ ਹੈਗਾ, ਉੱਥੇ ਪਿਓ ਧੀ ਰਹਿੰਦੇ ਨੇ। ਕੰਧਾਂ ਕਿਵੇਂ ਡਿੱਗੀਆਂ ਹੋਈਆਂ ਨੇ, ਛੱਤ ਡਿੱਗ ਗਈ ਹੈ। ਤੁਸੀਂ ਮੈਡਲ ਕਮਰੇ ਦੇ ਵਿੱਚ ਕਿਵੇਂ ਭਰੇ ਪਏ ਆ, ਆਹ ਵੀ ਦੇਖੋ। ਪਹਿਲਾਂ ਪਿਓ ਕਬੱਡੀ ਪਲੇਅਰ ਸੀ ਤੇ ਹੁਣ ਧੀ ਕਬੱਡੀ ਖੇਡਦੀ ਹੈ, ਪਰ ਦੇਖੋ ਘਰ ਦੇ ਹਾਲਾਤ ਦੇਖ ਕੇ ਬਹੁਤ ਦੁੱਖ ਹੋਇਆ। ਵੱਡੇ ਵੱਡੇ ਕਬੱਡੀ ਪਲੇਅਰਾਂ ਤੱਕ ਇਹ ਵੀਡੀਓ ਜ਼ਰੂਰ ਭੇਜੋ ਤਾਂ ਜੋ ਇਸ ਪਰਿਵਾਰ ਨੂੰ ਮਦਦ ਮਿਲ ਸਕੇ। ਇਸ ਪਰਿਵਾਰ ਨੂੰ ਅੱਜ ਤੁਹਾਡੀ ਸਹਿਯੋਗ ਤੇ ਸਹਾਇਤਾ ਦੀ ਲੋੜ ਹੈ। ਸਾਰੇ ਜਣੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਵੱਡੇ ਕਬੱਡੀ ਪਲੇਅਰਾਂ ਤੱਕ ਜਾਂ ਦਾਨੀ ਸੱਜਣਾਂ ਤੱਕ ਪਹੁੰਚ ਸਕੇ ਤੇ ਇਹਨਾਂ ਨੂੰ ਸਹਿਯੋਗ ਮਿਲ ਸਕੇ ਤਾਂ ਕਿ ਇਹਨਾਂ ਦਾ ਘਰ ਪੈ ਜਾਵੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।